ਇੱਕ ਅੰਗਰੇਜ਼ੀ ਲਿਖਾਰੀ ਨੇ ਵਿਅੰਗ ਕੱਸਦਿਆਂ ਭਾਰਤ ਦੇ ਕੁਦਰਤੀ ਸਾਧਨਾਂ ਬਾਰੇ ਲਿਖਿਆ ਸੀ ਕਿ ਇੱਕ ਵਾਰ ਵਿਸ਼ਵ ਦੇ ਸਾਰੇ ਨੁਮਾਇੰਦੇ ਕੁਦਰਤ ਦੀ ਅਦਾਲਤ ਦੇ ਵਿੱਚ ਇਕੱਠੇ ਹੋਏ। ਕਿਸੇ ਨੇ ਕਿਹਾ ਕਿ ਉਹਨਾਂ ਦੀ ਧਰਤੀ ਨੂੰ ਸਿਰਫ ਜੰਗਲ ਮਿਲੇ ਨੇ, ਕਿਸੇ ਨੇ ਕਿਹਾ ਉਹਨਾਂ ਕੋਲ ਸਿਰਫ ਪਹਾੜੀ ਨੇ, ਕਿਸੇ ਨੇ ਕੁਦਰਤ ਨੂੰ ਇਹ ਗਿਲਾ ਕੀਤਾ ਕਿ ਕਿਸੇ ਨੇ ਸਮੁੰਦਰ ਅਤੇ ਕਿਸੇ ਨੇ ਦਰਿਆ ਵਗੈਰਾ ਵਗੈਰਾ ਕਿਹਾ ਕਿ ਸਾਡੇ ਕੋਲ ਤਾਂ ਸਿਰਫ ਆਹੀ ਸਾਧਨ ਨੇ। ਪਰ ਨਾਲ ਹੀ ਸਾਰਿਆਂ ਨੇ ਇਹ ਗਿਲਾ ਕੀਤਾ ਕਿ ਭਾਰਤ ਨੂੰ ਕੁਦਰਤ ਨੇ ਸਾਰੇ ਸਾਧਨ ਮਸਲਨ ਸਮੁੰਦਰ, ਦਰਿਆ, ਜੰਗਲ, ਪਹਾੜ, ਮੈਦਾਨ, ਰੇਗਿਸਤਾਨ, ਧਰਤੀ ਹੇਠਾਂ ਖਣਿਜ ਪਦਾਰਥ ਦੇ ਭੰਡਾਰ ਵਗੈਰਾ ਵਗੈਰਾ ਦੇ ਕੇ ਬਾਕੀ ਦੇਸ਼ਾਂ ਦੇ ਨਾਲ ਕਹਿੰਦੇ ਅਨਿਆਏ ਕੀਤਾ। ਪਰ ਉਦੋਂ ਫਿਰ ਸਰਬ ਸ਼ਕਤੀਮਾਨ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕੁਦਰਤ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਮੰਨਿਆ ਕਿ ਤੁਸੀਂ ਜੋ ਗੱਲ ਕਹੀ ਹੈ ਠੀਕ ਹੈ ਕਿ ਅਸੀਂ ਭਾਰਤ ਨੂੰ ਹਰ ਤਰ੍ਹਾਂ ਦੇ ਸਾਧਨ ਬਖਸ਼ੇ ਨੇ, ਪਰ ਨਾਲ ਹੀ ਉੱਥੇ ਲੋਕ ਅਜਿਹੇ ਭੇਜੇ ਨੇ ਜਿਨ੍ਹਾਂ ਨੂੰ ਇਹਨਾਂ ਸਾਧਨਾਂ ਪ੍ਰਤੀ ਕੋਈ ਸੋਝੀ ਨਹੀਂ, ਜਿਸ ਕਰਕੇ ਭਾਰਤ ਕੋਲੋਂ ਵਿਸ਼ਵ ਨੂੰ ਚਿੰਤਤ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਜਿਹੜੀ ਜੋ ਗੱਲ ਕੀਤੀ ਹੈ ਇਹ ਇੱਕ ਸੱਚਾਈ ਹੈ। ਤੁਸੀਂ ਕੀ ਮੰਨਦੇ ਹੋ ਕਿ ਸੱਚਮੁੱਚ ਹੀ ਭਾਰਤ ਦੇ ਲੋਕਾਂ ਨੂੰ ਇਹਨਾਂ ਸਾਧਨਾਂ ਪ੍ਰਤੀ, ਪਾਣੀ ਪ੍ਰਤੀ ਜਾਂ ਜਿਹੜੇ ਹੋਰ ਕੁਦਰਤੀ ਸਾਧਨ ਨੇ ਇਹਨਾਂ ਪ੍ਰਤੀ ਕੋਈ ਇੰਨੀ ਸੋਝੀ ਨਹੀਂ ਹੈਗੀ, ਜਿਹਦੇ ਕਰਕੇ ਇਹ ਇੱਕ ਵਿਅੰਗ ਕੱਸਿਆ ਗਿਆ ਸੀ? ਕਿ ਕਿਉਂਕਿ ਅੱਜ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਕੁਦਰਤੀ ਤੌਰ ਦੇ ਉੱਤੇ ਜਿਹੜਾ ਪਾਣੀ ਅੱਜ ਭਾਰਤ ਦਾ, ਪੰਜਾਬ ਦਾ, ਉਹ ਮਸਕਰੀਆਂ ਕਰਦਾ ਪੰਜਾਬ ਨੂੰ ਦੂਜਿਆਂ ਸੂਬਿਆਂ ਦੇ ਵੱਲ ਜਾ ਰਿਹਾ, ਕਿਉਂਕਿ ਆਪਣੇ ਪੰਜਾਬ ਦੇ ਕੋਲ ਪਾਣੀ ਨਹੀਂ ਹੈਗਾ ਪੰਜਾਬ ਦੇ ਕੋਲ, ਪਰ ਦੂਜਿਆਂ ਦੇ ਵੱਲ ਜਿਹੜਾ ਮਸਕਰੀਆਂ ਕਰਦਾ ਪਾਣੀ ਜਾ ਰਿਹਾ, ਜਿਸਦੇ ਕਰਕੇ ਅੱਜ ਪੰਜਾਬ ਦੇ ਵਿੱਚ ਜੋ ਕੁਝ ਪਾਣੀ ਨੂੰ ਲੈ ਕੇ ਗੰਭੀਰ ਸਮੱਸਿਆ ਬਣੀ ਹੋਈ ਹੈ, ਹੁਣ ਹਰਿਆਣੇ ਦੇ ਵਿੱਚ ਗੰਭੀਰ ਸਮੱਸਿਆ ਬਣਦੀ ਜਾ ਰਹੀ ਹੈ। ਇੱਕ ਪਾਸੇ ਤਾਂ ਇਹ ਹੈ, ਦੂਜੇ ਪਾਸੇ ਅਸੀਂ ਇਹਨਾਂ ਕੁਦਰਤੀ ਸਾਧਨਾਂ ਦੇ ਵਿੱਚ ਇੰਨਾ ਗੰਦਾ ਪਾਣੀ ਪਾ ਕੇ ਜ਼ਹਿਰੀਲੇ ਸਾਧਨ ਸਾਧਨਾਂ ਦੇ ਰਾਹੀਂ, ਜਿਸ ਤਰ੍ਹਾਂ ਫੈਕਟਰੀਆਂ ਦਾ ਮਲ ਮੂਤਰ ਕਹਿ ਲਈਏ ਵੀ ਜੋ ਕੁਝ ਉਹਨਾਂ ਦੇ ਵਿੱਚ ਬਾਹਰ ਜੋ ਉਹਨਾਂ ਦਾ ਵੇਸਟ ਚੀਜ਼ ਆਉਂਦੀ ਹੈ, ਭਾਵੇਂ ਧਰਤੀ ਹੇਠਾਂ ਜੋ ਕੁਝ ਪਾਇਆ ਜਾ ਰਿਹਾ ਅੱਜ ਜਿਹੜੀ ਫੈਕਟਰੀਆਂ ਦੇ ਵਿੱਚ ਲੱਗਿਆ ਹੋਇਆ ਉਹਦੇ ਵਿੱਚੋਂ ਜਿਹੋ ਜ਼ਹਿਰੀਲਾ ਪਾਣੀ ਨੀਚੇ ਪਾਇਆ ਜਾ ਰਿਹਾ, ਇਸ ਪ੍ਰਤੀ ਤੁਹਾਡੇ ਕੀ ਵਿਚਾਰ ਨੇ ਕਿ ਸੱਚਮੁੱਚ ਹੀ ਭਾਰਤ ਦੇ ਲੋਕਾਂ ਨੂੰ ਇਸੇ ਤਰ੍ਹਾਂ ਜਿਹੜੇ ਬਾਕੀ ਹੋਰ ਆਉਣੇ ਸਾਧਨ ਨੇ ਇਹਨਾਂ ਪ੍ਰਤੀ ਕੋਈ ਸੋਝੀ ਨਹੀਂ ਹੈਗੀ ਕਿ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ, ਇਹਨਾਂ ਦੀ ਮਹੱਤਤਾ ਕੀ ਹੈ? ਤੁਸੀਂ ਕੀ ਸੋਚਦੇ ਹੋ? ਆਪਣੇ ਕਮੈਂਟ ਜ਼ਰੂਰ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ।